ਹੈਲੋ ਗਾਇਸ, ਆ ਤੁਹਾਡਾ ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਅੱਜ ਮੈਂ ਬਲੌਗਿੰਗ ਸਟਾਰਟ ਕਰੀ ਆ ਕਿਉਂਕਿ ਇਹਦੀ ਜਾੜ ਦੁਖਦੀ ਆ।
ਅੱਛਾ ਬਈ, ਮੈਨੂੰ ਹੁਣੇ ਪਤਾ ਲੱਗਿਆ, ਮੈਨੂੰ ਹੁਣੇ ਪਤਾ ਲੱਗਿਆ।
ਉਹ ਕਰਦੇ ਡਾਊਨਲੋਡ।
ਆ ਰਾਹੁਲ ਹੈ।
ये देख, APK भेजा।
Say hello. Say hello, say hi.
Hi.
Say hi.
Hi.
ਓ ਇੱਧਰ ਆ ਜੀ ਸ਼ਰਮਾ, ਸੇ ਹਾਈ। ਇਹ ਪਾਈ ਠੀਕ ਹੈ, ਕੱਟੀ ਨਾ ਇਹਨੂੰ।
ਠੀਕ ਹੈ।
ਤੇ ਆ ਸਾਡੇ ਇੱਥੇ ਲਿਖਿਆ ਹੋਇਆ ਬੈਟਰੀ ਬੂਟਰੀ, ਜੇ ਕੁਝ ਕਰਨਾ ਹੋਵੇ ਕਿਆ ਲਿਖਿਆ ਹੋਇਆ ਪੜ੍ਹ ਲਿਓ ਆਪੇ।
ਆ ਗਿਆ।
ਹੁਣ ਆਹ ਸਭ ਗੱਲ ਕਰਤਾ ਸੀ ਸਾਲੇ।
ਕੋਈ ਗੱਲਬਾਤ ਹੈ।
ਫਿਰ ਤੂੰ ਟੱਟੂ ਦਾ ਬਲੌਗਰ ਨਹੀਂ, ਤੂੰ ਟੱਟੂ ਦਾ ਬਲੌਗਰ ਆ, ਫਿਰ ਤੈਨੂੰ ਗੱਲੇ ਨਹੀਂ।
ਉੱਪਰ ਚੱਕ ਲੈ ਨਾ, ਥੱਲੇ ਕਿਉਂ ਕਿਆ? ਹਾਂ, ਔਰ ਪੇਮੈਂਟ ਨਹੀਂ ਹੈ ਪਹਿਲੀ ਤਾਂ।
ਚੈਨਲ ਤੇਰਾ, ਗੱਲਾਂ ਅਸੀਂ ਕਰ ਰਹੇ ਆ।
ਕਰੋ ਨਾ।
ਪੈਸੇ ਤੂੰ ਦਊਂਗਾ ਸਾਨੂੰ।
क्या हुआ?
ਮੈਂ ਕਿਹਾ ਕਹਿਣਾ ਮੈਨੂੰ ਤਾਂ ਗੱਲ ਹੀ ਨਹੀਂ ਆਉਂਦੀ, ਮੈਂ ਕਿਹਾ ਬਲੌਗਰ ਤੂੰ ਆ।
ਵੀਡੀਓ।
साले देख, मेरी रील वायरल हो जाएगी, देख।
ਹਾਂ ਚੱਲ।
अब क्या फायदा, अब तो कर दिया।
ਸੇ ਹਾਈ। ਹਾਈ। ਉਹ ਵੀ ਕਰੀ ਟੁਲੂ ਨੂੰ।
ਮਿਆਉ ਕਰਦੇ ਗੁੱਗੂ।
ਓਏ ਮੈਂ ਜਦੋਂ ਥੱਕ ਗਿਆ।
ਨਹੀਂ, ਮੈਂ
ਇੰਨੇ ਜੇ ਮੈਂ ਥੱਕ ਗਿਆ ਤਾਂ ਹੀ ਤਾਂ ਫੋਨ ਫੜਾਇਆ ਇੱਧਰ।
ਸਾਲੇ।
ਕਰਦੀ ਸਾਰੇ ਕੰਮ ਦੀ ਭੈਣ।
ਇਹ ਭਾਣਾ ਬਲੌਗ।
ਦੇਖੋ ਜੀ, ਬਲੌਗ ਬਣਾਉਣ ਲੱਗਿਆ ਤਾਂ ਜੀ।
ਉਹਨੇ ਕੀ
1-2 ਮਿੰਟ ਮੈਂ ਹੀ ਬਾਅਦ ਖਤਮ ਹੋ ਲਿਆ ਬੰਦਾ। 16 ਤੋਂ ਨਹੀਂ ਹੈ।
ਪਰ ਤੈਨੂੰ ਤਾਂ ਨਹੀਂ ਸ਼ਰਮ ਆਉਂਦੀ ਹੈ ਵੀ ਤੂੰ ਵੀ ਲੈ ਲਵੇ?
ਸ਼ਰਮ ਤੁਹਾਨੂੰ ਤਾਂ ਨਹੀਂ ਆਉਂਦੀ ਵੀ ਚੱਲ ਦਵਾਈ ਦਾ ਇੱਕ ਯਾਰ ਦੋਸਤ ਨੂੰ ਆਪਣੇ ਨੂੰ।
ਮੈਨੂੰ ਤਾਂ ਸ਼ੌਂਕ ਨਹੀਂ ਹੈਗਾ ਲੈਣ ਦਾ ਆਈਫੋਨ।
ਅੱਗ ਕੇ ਮਜ਼ੇ ਲੈ ਲਏ ਬਾਈ, ਦੇਖੋ ਬੈਠੇ ਆ ਸਾਰੇ ਬੰਗਾਲੀ।
ਯਾਰ ਕਾਹਦਾ ਬਲੌਗਰ ਹੈ ਯਾਰ, ਇਹਨੂੰ ਗੱਲ ਤਾਂ ਆਉਂਦੀ ਨਹੀਂ ਹੈਗੀ ਯਾਰ।
ਕੀ ਹਾਲ ਹੈ ਬਈ?
ਬਦਲ ਗਿਆ ਗਾਲ ਕੱਢਦਾ ਕੱਢਦਾ।
ਕੰਮ ਨਹੀਂ ਸਕਦਾ ਇਹ ਘਰੇ ਭੇਜਦਾ ਮੇਰੇ ਬਲੌਗ।
ਤਾਂ ਕਿਆ ਹੋ ਗਿਆ?
ਗਾਲ ਪਰ ਤੂੰ ਕਰਦੀ ਨਾ ਤੂੰ, ਚੱਲ ਕੱਢ ਗਾਲ।
ਨਹੀਂ, ਤੂੰ ਤਾਂ ਨਹੀਂ ਹੁੰਦੀ।
ਇਹਨੂੰ ਆਉਂਦੀ ਨਹੀਂ ਨਾ ਐਡੀਟਿੰਗ ਕਰਨੀ ਆਉਂਦੀ ਨਾ ਬਲੌਗਿੰਗ। ਤੂੰ ਛੱਡ ਦੇ ਚੈਨਲ, ਡਿਲੀਟ ਕਰ ਦੇ, ਨਹੀਂ ਸੇਲ ਕਰ ਦੇ।
ਹਲੇ ਹਲੇ ਕਰੀ ਲੈ, ਪੇਮੈਂਟ ਨਹੀਂ ਹੈਗੀ।
ਖੜ ਜਾ, ਮੈਂ ਦੇਖ ਦਿਖਾ ਦੂੰ ਤਾਂ ਕਿਹੜਾ ਕਹਿ ਰਿਹਾ।
ਨਹੀਂ ਬਾਈ, ਮੈਂ ਉਹੀ ਹੈ ਜਿਹੜਾ ਪਹਿਲਾਂ ਸ਼ੁਰੂਆਤ ਬਲੌਗ ਦੀ ਕਰੀ ਦੀ ਮੈਂ। ਇਹ ਤਾਂ ਸ਼ਰਮ ਦਾ ਯਾਰ ਬਲੌਗ ਬਣਾਉਣ ਤੇ। ਅੱਗ ਦਿਖਾ ਚੰਗੀ ਤਰ੍ਹਾਂ।
ਆ ਦੇਖੋ, ਦਾਨ ਪੁੰਨ ਚੱਲ ਰਿਹਾ ਉਰੇ।
ਇਹਨੂੰ ਵਿੱਚ ਛੱਡ ਦੇ।
ਦਿਖ ਹੀ ਨਹੀਂ ਰਿਹਾ।
ਆ ਦਿਖਣ ਲੱਗ ਗਿਆ।
ਓਏ, ਉਹ ਕੰਮ ਨਹੀਂ ਕਰਦਾ ਹੈ।
ਉਹ ਪਰ ਲਿਆ ਟੈਂਡਰਾਂ ਕੋ ਪਿਆ।
ਆਹ ਟਰੇਡਰ ਹੈ ਜੀ, ਆ ਵੀ ਬਲੌਗਰ ਹੈ ਜੀ।
ਲੋਕਾਂ ਨੂੰ ਐ ਤੇ ਕਰ ਕਰ ਮੜੇ ਆ ਕਰ, ਇੱਧਰ ਨੂੰ ਕਰ।
ਹੈ
ਲੋਕਾਂ ਨੂੰ ਐ ਵੀ ਤਿਆਰ ਦੂਰ ਹੋ ਕੇ ਐ ਟੌਰ ਕੱਢ ਕੇ ਆ ਜੀਦਾ ਵੀ ਪਤਾ ਨਹੀਂ ਵੀ ਅਫਸਰ ਲੱਗੇ ਹੋਏ ਆ। ਆ ਗੱਲਬਾਤ ਐ ਨਹੀਂ, ਸਾਡੀ ਪਰਸਨੈਲਿਟੀ ਤੇ ਨਾ ਜਾਇਓ।
ਅਫਸਰ ਦੇਖੋ, ਆ ਤਾਂ ਅਫਸਰ ਹੈਗਾ ਯਾਰ, ਇਸ ਤਰ੍ਹਾਂ ਨਾ ਕਹਿ। ਓਏ ਚੇਅਰਮੈਨ ਹੈ, ਚੇਅਰਮੈਨ ਹੈ।
ਮੈਂ ਆਪ ਦੀ ਗੱਲ ਕਰਦਾ, ਇਹਨਾਂ ਦੇ ਤਾਂ ਟੈਂਕੀ ਦੇ ਟੈਂਕੀਆਂ ਖਾਲੀ ਕਰਦੇ
ਟੈਂਕੀਆਂ ਟੈਂਕੀਆਂ ਖਾ ਕੇ ਗਏ।
ਐ, ਟੈਂਕੀਆਂ ਪੱਟ ਕੇ ਨਾ ਥੱਲੇ ਜਿਹੜੀ ਨਿਊਆਂ 'ਚ ਵੀ ਇੱਟਾਂ ਨਿਕਲੀਆਂ ਉਹ ਵੀ ਆ।
ਇਹ ਵੀ ਕੋਈ ਵੀ ਖਾ ਸਕਦਾ।
ਸਾਡੇ ਬਾਈ ਨੇ ਨਸ਼ਾ ਛੱਡਿਆ ਬਾਈ।
ਓਏ ਬਾਈ, ਕੋਈ ਨਸ਼ਾ ਨਹੀਂ, ਮੈਂ ਕਦੇ ਕਰਿਆ ਹੀ ਨਹੀਂ ਹੈਗਾ ਨਸ਼ਾ।
ਬਾਈ, ਕਿਵੇਂ ਲੱਗਿਆ ਸੈਂਟਰ ਦੇ ਵਿੱਚ ਟਾਈਮ?
ਬਹੁਤ ਵਧੀਆ ਲੰਘਿਆ ਯਾਰ,
ਨਸ਼ਾ ਛੱਡਿਆ ਇਹਨੇ
ਬਹੁਤ ਜ਼ਿਆਦਾ ਵਧੀਆ ਲੰਘਿਆ ਬਾਈ।
ਨਾ ਤਾਂ ਨਸ਼ੇ ਕਰਨੇ ਛੱਡਤੇ ਹੁਣ?
ਹਾਂ ਬਾਈ, ਛੱਡ ਦੇ।
ਚੋਰੀਆਂ
ਅੱਛਾ, ਪਹਿਲਾਂ ਕਰਦਾ ਚੋਰੀਆਂ ਠੱਗੀਆਂ ਕਿਆ?
ਤੂੰ ਵੀ ਛੱਡ ਦੇ ਬਾਈ ਹੁਣ ਨਸ਼ੇ ਕਰਨੇ।
ਇਹ ਮੈਂ ਤਾਂ ਕਰਦਾ ਨਹੀਂ ਬਾਈ, ਆ ਦੇ ਆਪਾਂ ਤਾਂ।
ਤੇ ਚੋਰੀ ਛੱਡਤੀਆਂ ਕਰਨੀਆਂ।
ਬਾਈ ਆ ਚਮਕੌਰ ਸਾਹਿਬ ਤੋਂ ਆ ਬਾਈ, ਉੱਥੋਂ ਲੈ ਕੇ ਆਂਦਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੂਬਣੀ ਅਕਾਲੀ ਦਲ।
ਆ ਡੱਕੇ ਪਏ ਆ ਕਹਿੰਦੇ ਤੇਰੇ ਪਰ ਲਗਾਉਣੇ ਪਏ।
ਆਪਣੀ ਆਪਣੀ ਬਾਰੀ ਨੂੰ ਬਾਈ ਨਾ ਕੀ ਲੱਗ ਜਾ।
ਸਾਡੇ ਸਿਰ ਤੇ ਬਲੌਗ ਚਲਾਉਣ ਨੂੰ ਫਿਰਦਾ ਬਾਈ ਇਹ।
ਗੱਲ ਦਿਲ ਤੇ ਲੱਗ ਗਈ ਇਹਦੇ।
ਲੱਗ ਗਈ ਯਾਰ ਬਸ।
ਇਹ ਬਈ
ਆਪਣਾ ਆਈਫੋਨ।
ਹੁਣ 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 ਲੱਗਾ ਵੀਡੀਓ ਬਣਾਉਣ।
ਅੱਛਾ, ਉਹ ਫੋਲ
ਇਸਕੀ ਭੌਰਤੀ ਹੈ ਗੁਰਦੀਪ, ਇਸਦੀ ਭੌਰਤੀ ਹੁਣ ਆ ਭਰੂਗਾ ਦੇਖੋ, ਹੁਣ ਆ ਭਰੂਗਾ ਦੇਖਿਓ।
ਦੇਖੀ ਉਹ ਰਹਿਣ ਦੇ ਯਾਰ।
ਕਰਦੇ ਸਟਾਰਟ।
ਹਾਂ, ਇਹ ਭੈਣ ਜੋ ਇਹਨੂੰ ਕੋਈ ਗੱਲ ਆਉਂਦੀ, ਟੱਟੂ ਦਾ ਬਲੌਗਰ ਇਹ। ਮੈਨੂੰ ਐਸ ਵੇਲਾ, ਮੈਨੂੰ ਐ ਵੇ ਟੱਟੂ ਦਾ ਬਲੌਗਰ, ਇਹਨੂੰ ਗੱਲ ਤਾਂ ਆਉਂਦੀ ਕੋਈ।
ਹਾਂ, ਦੇਖੋ ਬਈ, ਨਖਰੇ ਦੇਖੋ ਇਹਨਾਂ ਦੇ।
ਚੱਕ ਕੇ ਕੈਮਰਾ ਨਖਰੇ ਮੁੰਡਿਆਂ ਦਾ ਕਰਦੀਆਂ ਹੁੰਦੀਆਂ।
ਤਾਂ ਫਿਰ ਤੈਨੂੰ ਪਸੰਦ ਹੀ ਨਹੀਂ ਆਉਂਦੀ ਫੋਟੋ ਯਾਰ ਕੋਈ। 100 ਫੋਟੋ ਖਿੱਚਦੀਆਂ ਮੈਂ। ਫੋਟੋ ਸ਼ੂਟ ਚੱਲ ਰਿਹਾ ਵੀ ਬਿਲਡਿੰਗ ਉੱਪਰ।
ਆਹ ਖਿੱਚੀ ਹੋਈ ਫੋਟੋ ਇਹਨੇ ਮੇਰੀ, ਦੇਖਿਓ। ਆ ਫੋਟੋ ਆ ਕੋਈ, ਦੇਖੋ ਮੜੀ ਆ ਫੋਟੋ ਆ ਕੋਈ ਇਹਦੀ ਇਹ ਆਈਡੀਆਂ ਦੇਖੋ।
ਇਹ ਵੀ ਇਸ ਤਰ੍ਹਾਂ ਦਾ ਬੰਦਾ ਯਾਰ। ਯਾਰ ਮੈਂ ਸੋਹਣਾ ਨਾ ਫਿਰ,
ਭੈਣ ਜੋ ਘੁਮਾ।
ਤੈਨੂੰ ਨਹੀਂ ਵਧੀਆ ਲੱਗਦਾ ਤੂੰ ਚੱਲ ਜਾ ਹੈ।
ਮੈਂ ਤਾਂ ਦੇਖ ਵੀ ਨਹੀਂ ਰਿਹਾ।
ਬਣਾ ਨਹੀਂ ਦਿੰਦੇ ਯਾਰ ਅੱਜ ਹੋ ਗਈ।
ਸਾਡੇ ਸਿਰ ਤੇ ਤੂੰ ਵਲੋਗ ਚਲਾਉਣ ਨੂੰ ਫਿਰਦਾ ਵੇ
ਇਹ ਬੰਦਾ ਦੇਖੋ ਜੀ, ਕੱਦਾ ਫੋਟੋ ਸ਼ੂਟ ਚੱਲ ਰਿਹਾ। ਦੇਖੋ ਦੇਖੋ, ਐਟੀਟਿਊਡ ਦੇਖੋ, ਐਟੀਟਿਊਡ ਦੇਖੋ, ਐਟੀਟਿਊਡ ਦੇਖ, ਐਟੀਟਿਊਡ।
ਯਾਰ, ਚੱਕ ਕੇ ਉਹੀ ਉਹ ਮਤਲਬ ਬਣ ਤੇਰੇ ਵਲੋਗ ਨਾ ਹਾਸੀ ਆਵੇ।
ਤੂੰ ਦਵਾ ਤੂੰ ਰਵਾਨੀ ਆ।
ਸਾਲਾ ਰੋਣ ਬੰਦਾ ਜ਼ਰੂਰ ਲੱਗ ਜੂਗਾ, ਹਾਸੀ ਤਾਂ ਜਮਾ ਹੀ ਨਹੀਂ ਆਉਣੀ। ਇਹ ਕੋਈ ਮਤਲਬ ਹੈ ਕਿ ਬੋਲਦਾ ਬੋਲਦਾ ਹੈ ਨਹੀਂ, ਚੱਕ ਕੇ ਕੈਮਰੇ ਘੁਮਾਈ ਜਾਊਗਾ।
ਆ ਕੈਮਰਾਮੈਨ ਆ।
ਤੈਨੂੰ ਕਹ ਉਹ ਭੈਣ ਚੋ ਫੋਨ ਸਬਸਕ੍ਰਾਈਬ ਨਹੀਂ ਕਰਦਾ, ਸਾਰੇ ਰਿਪੋਰਟ ਮਾਰੋ ਇਹਦਾ ਚੈਨਲ। ਇਹਦਾ ਚੈਨਲ ਬਾਈ ਸਾਰੇ ਰਿਪੋਰਟ ਮਾਰਨਾ ਚਾਹੁੰਦੇ ਨਾ ਤੁਸੀਂ ਇਹਦਾ ਚੈਨਲ, ਸਾਰੇ ਦੱਸੋ। ਲਾਓ ਨਾਰਾ ਲਾਓ, ਨਹੀਂ ਨਾਰਾ ਲਾਓ, ਹਰਵਿੰਦਰ ਦਾ ਰਿਪੋਰਟ ਕਰੋ ਚੈਨਲ ਐਵੇਂ। ਚਲੋ 1 2 3 ਸਟਾਰਟ।
ਨਾਰਾ।
ਆਪਦੀ ਇਹ ਆਪ ਦੀ ਬੇਇੱਜ਼ਤੀ, ਇਹ ਆਪ ਦੀ ਬੇਇੱਜ਼ਤੀ ਪਾਉਂਦਾ ਨਹੀਂ, ਸਾਡੀ ਬੇਇੱਜ਼ਤੀ ਵਲੋਗ ਚ ਪਾਉਂਦਾ। ਆਹ ਪਾਈ ਜੇ ਹਿੰਮਤ ਆ ਤੇਰੇ ਚ।
ਆ ਦੇਖੋ ਜੀ, ਜ਼ੂਮ ਕਰੋ।
ਆਹ ਦੇਖੋ ਜੀ, ਬਸ ਥੋੜੇ ਟਾਈਮ ਚ ਕੰਮ ਹੋਣੇ ਵਾਲਾ।
ਤਗੜਾ ਦਾ ਆਇਆ ਵਾ।
ਬਾਬੇ, ਤੁਸੀਂ ਤਾਂ ਸੈਟ ਵੀ ਬਹੁਤ ਬੜਾ ਲਾਇਆ।
ਯਾਰ ਇਹ ਤਾਂ ਪੁਰਾਣੇ ਹੋ ਗਏ ਯਾਰ, ਇਹ ਤਾਂ AI ਆ। ਹੁਣ ਚੱਲਿਆ ਟੇਬੀ ਗਏ ਮੂੰਹ ਕਰਕੇ। ਉਹ ਕਬਾੜ ਦਾ ਕੰਮ ਵੀ ਨਹੀਂ ਛੱਡਿਆ ਹੁਣ ਤੱਕ ਹੈ ਓਏ।
ਨਾ ਯਾਰ, ਕਰਨਾ ਪਊਗਾ, ਕਿਆ ਕਰਾਂ।
ਭੈ ਜੋ ਆਹੀ ਸੂਟ ਕਰਦਾ ਤੈਨੂੰ, ਕਿੱਥੇ ਤੂੰ ਕੰਪਨੀ ਧੱਕੇ ਨਾਲ ਫਸ ਗਿਆ। ਹਾਂ, ਇਹੀ ਕਰਦਾ ਸੂਟ ਤੈਨੂੰ। ਆ ਰਿਹਾ ਫੋਮ ਚ ਆਪਣੀ ਪੁਰਾਣੀ ਚ।
ਮੈਂ ਪੇਂਟ ਵੀ ਕਰਦਾ ਰਿਹਾ।
ਚੰਨੀ ਆ ਤੂੰ ਸਾਲਿਆ।
ਮੈਂ ਪੇਂਟ ਕਰਦਾ ਰਿਹਾ।
ਬੰਦੇ ਦੀ ਊਂ ਬਾਈ ਪਰਸਨੈਲਿਟੀ ਹੈਗੀ ਆ ਤੁਹਾਡਾ ਜਿਹੜਾ ਵੀ ਬਲੌਗਰ ਆ ਨਾ ਇਹ। ਓਏ ਹੋਏ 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 ਓਏ ਹੋਏ ਹੋਏ ਓਏ ਹੋਏ ਹੋਏ ਹੋਏ, ਭੈਣ ਚ ਐਂ ਹੀ ਖੜਾ ਰਿਹਾ ਚਾਰੇ ਪਾਸੇ ਨੂੰ, ਚਾਰੇ ਪਾਸੇ ਨੂੰ ਦੇਖਿਓ, ਉਹ ਦੇਖੋ ਜੀ ਚਾਰੇ ਪਾਸੇ ਨੂੰ। ਕਿਆ ਬਾਤ ਹੈ। ਮੈਂ ਜੋ ਪੰਜਾਬ ਸ਼ਿੰਗਾਰ, ਦੂਜਾ ਪੰਜਾਬ ਸ਼ਿੰਗਾਰ ਹੈ ਇਹ, ਅੱਜ ਕਾਲਾ ਕਾਲਾ ਬਣਿਆ ਹੋਇਆ, ਦੇਖੋ ਪੰਜਾਬ ਸ਼ਿੰਗਾਰ ਦੇਖੋ ਤਾਂ ਸਹੀ, ਬਲੈਕ ਬਣਿਆ ਪਿਆ। ਉਹ ਲਾਲ ਪੱਟੀਆਂ ਕਿੱਥੇ ਤੇਰੀਆਂ, ਜਿਹੜੀ ਲੱਤਾਂ ਨੂੰ ਬੰਨ੍ਹਦੇ ਹੁੰਦੇ ਆ? ਆ ਇਹਦਾ ਜੀ ਰੂਮਮੇਟ। ਇਹ ਬੰਦਾ ਥੋੜਾ ਜਿਹਾ ਠੀਕ ਆ, ਕਦੇ ਕਦੇ ਭੋਰ ਦਿੰਦਾ, ਪਰ ਆ ਮੈਨੂੰ ਨਾ
ਇਹ ਜੱਜਾ ਮੈਨੂੰ ਪਤਾ।
ਇਹ ਤੂੰ ਪਰਾਂ ਲੈ ਜਾਓ।
ਬੰਦਾ ਹੀ ਜੱਜਾ।
ਆ ਗਏ ਅਸੀਂ ਗੋਲਗੱਪੇ ਖਾਣ, ਇੱਕ ਪਲੇਟ ਖਾ ਲਈ, ਹੁਣ ਖਾਏਂਗੇ ਟਿੱਕੀ।
टिक्की खा रहा हूँ, खाओगे?
हाँ, पूरे का फेमस। इस भाई ने तो खाए दही वाले, इन्होंने खाए पानी वाले, ये भाई टिक्की खिला रहा अब। हाँ भाई, हम खा रहे टिक्की।
क्या खा रहे?
दिख ही नहीं रहे उन्हें। टिक्की आ गया थोड़ी रहेगी।
ਛੋਲੇ ਰਹਿ ਗਏ ਹੁਣ, ਟਿੱਕੀ ਦਾ ਕਿੱਥੇ ਹੈ?
ये भाई पार्टी कर रहा है।
ये पार्टी कर रहा है।
हाँ।
सबूत रखना ना। ये देखो।
रखना पड़ता है भाई, ये मुकर जाते हैं साले।
खा रहा दबा दबा के ये भी। राहुल, कैसी लगी टिक्की? बढ़िया, एक नंबर।
राहुल तो पैसे दे रहा है। हाँ भाई।